ਅੱਜ ਜਿਹੜਾ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਕਪੂਰਥਲਾ ਜਲੰਧਰ ਬਾਈਪਾਸ ਦੇ ਉੱਤੇ ਕਿਸਾਨਾਂ ਵੱਲੋਂ ਜਿਹੜਾ ਆ ਇਹ ਰੋਡ ਬੰਦ ਕੀਤਾ ਗਿਆ ਆ। ਕਾਰਨ ਪਹਿਲਾਂ ਵੀ ਅਸੀਂ ਦੱਸ ਹੀ ਚੁੱਕੇ ਆ ਕਿ ਜਿਹੜਾ ਜ਼ਿਮੀਂਦਾਰ ਦੀ ਫਸਲ ਇਸ ਟਾਈਮ ਜਿਹੜੀ ਬਿਲਕੁਲ ਪੱਕ ਕੇ ਤਿਆਰ ਹੋ ਚੁੱਕੀ ਆ, ਜਦ ਕਿ ਥੋੜ੍ਹੇ ਦਿਨ ਪਹਿਲਾਂ ਆ ਝੋਨੇ ਦੀ ਇਹਨਾਂ ਨੇ ਬਿਲਕੁਲ ਖਰੀਦ ਕੀਤੀ ਆ, ਬਹੁਤ ਘੱਟ ਰੇਟ ਤੇ ਜਿਹੜਾ ਆ ਉਸ ਨੂੰ ਖਰੀਦ ਕਰ ਲਈ ਆ। ਜਦੋਂ ਇੱਕ ਤਰੀਕ ਆਈ, ਐਮ ਐਸ ਪੀ ਦੀ ਵਾਰੀ ਆਈ ਆ, ਤੇ ਵਪਾਰੀ ਵਰਗ ਨੇ, ਆੜ੍ਹਤੀਆਂ ਨੇ ਇਹਨੂੰ ਸਟਾਕ ਕਰ ਦਿੱਤਾ ਆ, ਉਹ ਖਰੀਦਦਾਰੀ ਜਿਹੜੀ ਇਹਦੀ ਬੰਦ ਕਰ ਦਿੱਤੀ ਆ। ਪ੍ਰੋਬਲਮ ਇੱਥੇ ਇਕੱਲੀ ਨਹੀਂ ਕਿ ਖਰੀਦ ਬੰਦ ਹੋ ਚੁੱਕੀ ਆ, ਪ੍ਰੋਬਲਮ ਕਿਸਾਨ ਦੀ ਬਹੁਤ ਵੱਡੀ ਹੈਗੀ ਆ। ਇੱਕ ਤਾਂ ਉਹਦਾ ਖੇਤ ਦੇ ਵਿੱਚ ਜਿਹੜਾ ਝੋਨਾ ਇਸ ਟਾਈਮ ਬਿਲਕੁਲ ਪੱਕਿਆ ਹੋਇਆ ਤਿਆਰ ਹੈਗਾ ਆ, ਜੇਕਰ ਆਹ ਹੀ ਮਾਹੌਲ ਰਿਹਾ ਦਸ ਦਿਨ ਤੱਕ ਇਹ ਬੰਦ ਰਿਹਾ, ਥੱਲਿਓਂ ਖੇਤ ਜਿਹੜਾ ਸੁੱਕ ਜਾਣਾ ਆ, ਉਹ ਦੁਬਾਰਾ ਜਿਹੜੀ ਫਸਲ ਬੀਜਣੀ ਉੱਥੇ ਬਿਜਾਈ ਨਹੀਂ ਹੋਣੀ।
ਫਸਲ ਸਾਰੀ ਖਰਾਬ ਹੋ ਜਾਣੀ ਹੈ।
ਦੂਸਰਾ ਜਿਹੜਾ ਪਹਿਲੇ ਖੇਤ ਤਿਆਰ ਹੋ ਚੁੱਕਾ ਆ ਫਸਲ, ਉਹਦਾ ਨੁਕਸਾਨ ਹੋ ਜਾਣਾ। ਅੱਜ ਮਜ਼ਦੂਰ ਵਰਗ ਵੀ ਵਿਹਲਾ ਬੈਠਾ ਆ, ਕੰਪੈਨਾਂ ਵਿਹਲੀਆਂ, ਟਰਾਂਸਪੋਰਟ ਬੰਦ ਪਈ ਆ। ਇਹ ਸਾਰਾ ਦਾ ਸਾਰਾ ਜਿਹੜੇ ਜ਼ਿੰਮੇਵਾਰ ਇਹ ਗੌਰਮੈਂਟ ਹੈਗੀ ਆ, ਮੌਜੂਦਾ ਸਰਕਾਰ ਹੈਗੀ ਆ ਜਿਹੜੀ ਆ, ਇਹ ਇਹਨਾਂ ਨੇ ਢਿੱਲ ਦਿੱਤੀ ਹੋਈ ਆ, ਜ਼ਿਮੀਂਦਾਰ ਦਾ ਜਿਹੜਾ ਝੋਨੇ ਦਾ ਨੁਕਸਾਨ ਹੋ ਰਿਹਾ ਆ।
ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਹੀ ਆ ਕਿ ਜਿਹੜੀ ਆ ਝੋਨੇ ਦੀ ਖਰੀਦ ਉਹਦੀ ਉਹਦੀ ਬਿਲਕੁਲ ਜਿਹੜੀ ਆ ਜਿਹੜੀ ਮੰਡੀਕਰਨ ਚਾਲੂ ਕੀਤਾ ਜਾਵੇ, ਜਿਹੜੀਆਂ ਸਾਡੀਆਂ ਫਸਲਾਂ ਦੀ ਆ ਉਹ ਸਮੇਂ ਸਿਰ ਜਿਹੜੀ ਆ ਚੁਕਾਈ ਕੀਤੀ ਜਾਵੇ।
ਸਾਡੀ ਫਸਲ ਪੂਰੇ ਰੇਟ ਤੇ ਚੱਕੀ ਜਾਵੇ।
ਜੇਕਰ ਨਹੀਂ ਸਾਡੇ ਕਰਦੇ, ਫਿਰ ਅਸੀਂ ਵੱਡੇ ਪੱਧਰ ਦੇ ਉੱਤੇ ਵੱਡੇ ਰੋਡ ਜਾਂ ਹਾਈਵੇ ਰੋਡ ਜਾਂ ਟ੍ਰੇਨਾਂ ਇਹਨੂੰ ਅਸੀਂ ਬਲੋਕ ਕਰਾਂਗੇ ਜੀ।
ਮੋਰਚੇ ਵੱਲੋਂ ਬਾਈਪਾਸ ਤੇ ਧਰਨਾ ਲਗਾਇਆ ਗਿਆ ਹੈ ਸਾਰੀਆਂ ਚਾਰ ਪੰਜ ਯੂਨੀਅਨਾਂ ਵੱਲੋਂ, ਕੀ ਵਜ੍ਹਾ, ਕੀ ਕਾਰਨ?
ਕਾਰਨ ਇਹ ਹੈ ਜੀ, ਮੰਡੀਆਂ ਦੇ ਵਿੱਚ ਜਿਹੜੀ ਹੜਤਾਲ ਰੱਖ ਦਿੱਤੀ ਗਈ ਹੈ ਵਪਾਰੀ ਵਰਗ ਵੱਲੋਂ ਤੇ ਆੜ੍ਹਤੀਆ ਵਰਗ ਵੱਲੋਂ। ਸੋ ਇੱਕ ਤਰੀਕ ਨੂੰ, ਇੱਕ ਅਕਤੂਬਰ ਨੂੰ ਸਰਕਾਰ ਨੇ ਐਲਾਨ ਕੀਤਾ ਸੀ ਕਿ ਸਾਡੀ ਜਿਹੜੀ ਆ ਖਰੀਦ ਉਹ ਸ਼ੁਰੂ ਹੋਊਗੀ ਇੱਕ ਅਕਤੂਬਰ ਤੋਂ, ਤੇ ਇੱਕ ਅਕਤੂਬਰ ਤੋਂ ਇਹਨਾਂ ਨੇ ਆਪਣੀ ਹੜਤਾਲ ਜਿਹੜੀ ਐਲਾਨ ਕਰ ਦਿੱਤੀ ਹੈ।
ਜੀ।
ਉਧਰ ਖੇਤਾਂ ਵਿੱਚ ਫਸਲ ਜਿਹੜੀ ਆ ਉਹ ਪੱਕ ਕੇ ਤਿਆਰ ਖੜੀ ਹੈ, ਔਰ ਜਿਹੜੀ ਪੱਕ ਕੇ ਤਿਆਰ ਖੜੀ ਫਸਲ ਜਿੱਥੇ ਖਰਾਬ ਹੁੰਦੀ ਹੈ, ਉੱਥੇ ਦੂਸਰੀ ਫਸਲ ਜਿਹੜੀ ਸਬਜ਼ੀ ਦੀ ਲਾਈ ਜਾਣੀ ਆ, ਆਲੂ ਦੀ ਲਾਈ ਜਾਣੀ, ਮਟਰਾਂ ਦੀ ਲਾਈ ਜਾਣੀ ਆ ਜਾਂ ਹੋਰ ਫਸਲਾਂ ਲਾਈਆਂ ਜਾਣੀਆਂ, ਉਹਨਾਂ ਦਾ ਜਿਹੜਾ ਸਮਾਂ ਉਹ ਲੰਘ ਰਿਹਾ। ਕਿਉਂਕਿ ਇੱਕ ਪਾਸੇ ਤਾਂ ਜਦੋਂ ਇਹ ਫਸਲ ਵੱਢਣੀ ਆ, ਜ਼ਮੀਨ ਦੇ ਥੱਲੇ ਉਹਦੇ ਵਿੱਚ ਗਿੱਲ ਹੁੰਦੀ ਆ, ਇਹਨਾਂ ਨੇ ਉਹ ਉਹੀ ਫਸਲ ਦਸ ਦਿਨ ਵੱਢਣ ਤੋਂ ਲੇਟ ਕਰ ਦਿੱਤੀ, ਅੱਧੀ ਫਸਲ ਤੇ ਖਰਾਬ ਹੋਣੀ ਹੋਣੀ ਆ, ਅਗਲੀ ਫਸਲ ਜਿਹੜੀ ਆ ਉਹ ਲੇਟ ਹੁੰਦੀ ਆ, ਉਹਦੇ ਨਾਲ ਪੈਲੀਆਂ ਵੀ ਸੁੱਕ ਜਾਂਦੀਆਂ। ਕਿਸਾਨ ਜਿਹੜਾ ਪਹਿਲਾਂ ਕਰਜ਼ੇ ਦੇ ਬੋਝ ਥੱਲੇ ਜੀ ਰਿਹਾ। ਜਦੋਂ ਕਿਸਾਨ ਖੁਦਕੁਸ਼ੀਆਂ ਕਰਦਾ ਤੇ ਲੋਕ ਆਮ ਕਹਿੰਦੇ ਸੁਣਿਆ ਕਿ ਇਹ ਬੁੱਝਦੇ ਲੋਕ ਨੇ, ਪਰ ਬੁੱਝਦੇ ਲੋਕ ਜਦੋਂ ਫਿਰ ਸੜਕਾਂ ਤੇ ਆਉਂਦੇ ਆ, ਉਦੋਂ ਉਸੇ ਵੇਲੇ ਪ੍ਰਸ਼ਾਸਨ ਵੀ ਆ ਜਾਂਦਾ ਕਿ ਤੁਸੀਂ ਸੜਕਾਂ ਤੇ ਨਾ ਬੈਠੋ। ਅੱਜ ਪੰਜ ਦਿਨ ਹੋ ਗਏ ਆ ਮੰਡੀਆਂ ਸੁੰਨੀਆਂ ਪਈਆਂ, ਪ੍ਰਸ਼ਾਸਨ ਦਾ ਕਿਤੇ ਇੱਕ ਅਧਿਕਾਰੀ ਵੀ ਉਹਨਾਂ ਕੋਲ ਗਿਆ ਹੋਵੇ ਕਿ ਤੁਸੀਂ ਆਪਣੀਆਂ ਮੰਡੀਆਂ ਚਲਾਓ। ਉਹ ਕਹਿੰਦੇ ਜੇ ਅਸੀਂ ਮੰਡੀਆਂ 'ਚ ਝੋਨਾ ਖਰੀਦਦੇ ਹਾਂ ਤਾਂ ਦੋ ਲੱਖ ਰੁਪਏ ਦਾ ਜੁਰਮਾਨਾ ਰੱਖਿਆ ਗਿਆ ਉਹਨਾਂ ਦੀਆਂ ਯੂਨੀਅਨਾਂ ਦਾ। ਅੱਜ ਪ੍ਰਸ਼ਾਸਨ ਮੇਰੇ ਸਾਹਮਣੇ ਖੜਾ ਹੈ, ਉਹ ਸਾਡੇ ਕੋਲ ਬਹੁਤ ਵਾਰੀ ਆ ਚੁੱਕਾ ਕਿ ਤੁਸੀਂ ਇੱਥੇ ਜਿਹੜਾ ਦੋ ਘੰਟੇ ਲਈ ਜਾਮ ਕਰਨਾ ਇਹ ਨਾ ਕਰੋ, ਪਰ ਉਹਨਾਂ ਕੋਲ ਇੱਕ ਵਾਰੀ ਵੀ ਗਿਆ ਹੋਵੇ ਤੁਸੀਂ ਪੰਜ ਦਿਨ ਹੋ ਗਿਆ ਵੀ ਤੁਸੀਂ ਝੋਨਾ ਖਰੀਦਦੇ ਨਹੀਂ। ਉਹ ਸੂਬਾ ਜਿਹੜਾ ਖੇਤੀ ਪ੍ਰਧਾਨ ਸੂਬਾ ਹੋਵੇ, ਉਹਦੀਆਂ ਫਸਲਾਂ ਵੇਚਣ ਲਈ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪਵੇ, ਇਹ ਸਰਕਾਰ ਵਾਸਤੇ, ਇੱਥੇ ਦੇ ਪ੍ਰਸ਼ਾਸਨ ਵਾਸਤੇ ਇਹ ਬੜੀ ਨਮੋਸ਼ੀ ਆ ਕਿ ਜਾਂ ਤਾਂ ਇਹਨੂੰ ਹੁੱਬ ਹੁੱਬ ਕੇ ਤੁਸੀਂ ਖੇਤੀ ਪ੍ਰਧਾਨ ਸੂਬਾ ਨਾ ਕਿਹਾ ਕਰੋ, ਜਾਂ ਜਦੋਂ ਤੁਸੀਂ ਸਟੇਜਾਂ ਤੇ ਬਹਿ ਕੇ ਗੱਲਾਂ ਕਰਦੇ ਹੋ ਕਿ ਸਾਡਾ ਸੂਬਾ ਜਿਹੜਾ ਪੂਰੇ ਭਾਰਤ ਦਾ ਸੱਤਰ ਪਰਸੈਂਟ ਸਾਡਾ ਸੂਬਾ ਕੱਲਾ ਢਿੱਡ ਭਰ ਰਿਹਾ, ਤੇ ਫਿਰ ਜਦੋਂ ਸੂਬਾ ਨੂੰ ਆਦੀ ਫਸਲ ਪੱਕਦੀ ਆ ਉਦੋਂ ਉਹਨੂੰ ਧਰਨੇ ਲਾ ਕੇ ਉਸ ਫਸਲ ਨੂੰ ਵੇਚਣਾ ਪੈ ਰਿਹਾ, ਇਹ ਕਿੱਥੇ ਦਾ ਨਿਆਂ ਆ? ਫਿਰ ਪੰਜਾਬ ਦੇ ਲੋਕ ਜਦੋਂ ਬਾਹਰ ਨੂੰ ਜਾਂਦੇ ਆ ਉਦੋਂ ਵੀ ਲੋਕ ਗੱਲਾਂ ਕਰਦੇ ਕਿ ਆਪਣੀ ਧਰਤੀ ਨੂੰ ਛੱਡ ਛੱਡ ਜਾਈ ਜਾਂਦੇ ਆ। ਇਹ ਲੋਕ ਜਾਂ ਖੁਦਕਸ਼ੀਆਂ ਕਰਨਗੇ ਜਾਂ ਬਾਹਰ ਜਾਣਗੇ ਜਾਂ ਸੜਕਾਂ ਤੇ ਆ ਕੇ ਲੜਨਗੇ। ਮੇਰਾ ਖਿਆਲ ਆ ਜ਼ਮੀਨ ਦਾ ਖਹਿੜਾ ਤਾਂ ਕਿਸਾਨ ਪਹਿਲਾਂ ਹੀ ਛੱਡਦੇ ਜਾਂਦੇ ਆ ਇਹਨਾਂ ਤੰਗੀਆਂ ਕਰਕੇ ਜੀ।
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਇਹ ਹੈ ਜੀ ਤੁਰੰਤ ਮੰਡੀਆਂ ਚਾਲੂ ਕਰਾਈਆਂ ਜਾਣ। ਸਾਡੀ ਖੇਤਾਂ ਵਿੱਚ ਫਸਲ ਜਿਹੜੀ ਆ ਉਹ ਖਰਾਬ ਹੋ ਰਹੀ ਹੈ। ਅਗਰ ਸਾਡੀ ਖੇਤਾਂ ਵਾਲੀ ਫਸਲ ਜੇ ਖਰਾਬ ਹੁੰਦੀ ਆ, ਅਸੀਂ ਸੜਕਾਂ ਤੇ ਆਵਾਂਗੇ ਆਵਾਂਗੇ ਫਿਰ ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਫਿਰ ਲੋਕਾਂ ਦਾ ਰੋਹ ਜਿਹੜਾ ਉਹ ਥੰਮਿਆ ਨਹੀਂ ਰਹਿਣਾ। ਅੱਜ ਅਸੀਂ ਦੋ ਘੰਟੇ ਲਈ ਜਾਮ ਕੀਤਾ ਹੈ। ਅੱਜ ਸਾਡੀ ਸੰਯੁਕਤ ਮੋਰਚੇ ਸੂਬੇ ਦੀ ਮੀਟਿੰਗ ਹੈ, ਉਸ ਮੀਟਿੰਗ ਵਿੱਚ ਕਿੱਦਾਂ ਦਾ ਫੈਸਲਾ ਆਉਂਦਾ ਆ ਉਸ ਫੈਸਲੇ ਨੂੰ ਵੀ ਅਸੀਂ ਫੁੱਲ ਚੜਾਵਾਂਗੇ, ਉਹ ਫੈਸਲਾ ਵੀ ਅਸੀਂ ਲਾਗੂ ਕਰਾਂਗੇ। ਅੱਜ ਤਾਂ ਸਾਡਾ ਸਿਰਫ ਦੋ ਘੰਟੇ ਦਾ ਵਾ, ਹੋ ਸਕਦਾ ਸਾਨੂੰ ਕੀ ਹੁਕਮ ਆਉਂਦੇ ਆ, ਟ੍ਰੇਨਾਂ ਰੋਕਣੀਆਂ, ਬੱਸਾਂ ਰੋਕਣੀਆਂ, ਕੀ ਕਰਨਾ। ਅਸੀਂ ਆਪਣੀ ਫਸਲ ਹਰ ਹਾਲਤ ਵੇਚਣੀ ਆ। ਔਰ ਇਹ ਲੋਕ ਜੁੰਡਲੀ, ਤਿੰਨ ਜੁੰਡਲੀਆਂ ਰਲ ਗਈਆਂ, ਜਿਹਦੇ ਵਿੱਚ ਆੜ੍ਹਤੀਆ, ਵਪਾਰੀ ਤੇ ਸਰਕਾਰ, ਇਹ ਤਿੰਨੋਂ ਜਣੇ ਰਲ ਕੇ, ਚੌਥਾ ਇਹਨਾਂ ਦੇ ਨਾਲ ਪ੍ਰਸ਼ਾਸਨ ਰਲ ਗਿਆ ਜਿਹੜਾ ਸਰ ਕਿਸਾਨ ਨੂੰ ਪ੍ਰੋਟੈਸਟ ਵੀ ਨਹੀਂ ਕਰਨ ਦੇ ਰਿਹਾ। ਅਸੀਂ ਆਪਣੇ ਫਸਲਾਂ ਨੂੰ ਵੇਚਣ ਲਈ ਪ੍ਰੋਟੈਸਟ ਕਰਦੇ ਹਾਂ ਤਾਂ ਪ੍ਰਸ਼ਾਸਨ ਆ ਕੇ ਕਦੀ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਤੁਸੀਂ ਸੜਕਾਂ ਤੇ ਨਾ ਬੈਠੋ। ਮੈਂ ਪ੍ਰਸ਼ਾਸਨ ਨੂੰ ਫਿਰ ਅਪੀਲ ਕਰਦਾ, ਤੁਸੀਂ ਉਹਨਾਂ ਮੰਡੀਆਂ ਦੇ ਵਿੱਚ ਬੈਠੇ ਆ, ਜਿਹੜੇ ਵਪਾਰੀ ਬੈਠੇ, ਆੜ੍ਹਤੀਏ ਬੈਠੇ ਆ, ਉਹਨਾਂ ਕੋਲ ਕਿਤੇ ਇੱਕ ਵਾਰੀ ਵੀ ਜਾ ਕੇ ਦੇਖੋ, ਪਤਾ ਨਹੀਂ ਉਹਨਾਂ ਕੋਲੋਂ ਡਰਦੇ ਆ ਕੀ ਗੱਲ ਆ।
ਠੀਕ ਹੈ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਧਰਨੇ ਬਾਰੇ?
ਮੈਂ ਸੰਯੁਕਤ ਕਿਸਾਨ ਮੋਰਚਾ ਕਪੂਰਥਲਾ ਦਾ ਬਤੌਰ ਕਨਵੀਨਰ ਜਿਹੜਾ ਅੱਜ ਦੀ ਧਰਨੇ ਬਾਰੇ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਬੜੇ ਮਜਬੂਰੀ ਦੇ ਵਿੱਚ ਇਹ ਧਰਨਾ ਲਾਇਆ ਆ, ਜਿਹੜਾ ਜਾਮ ਕੀਤਾ ਆ। ਕਿਸਾਨ ਕਦੇ ਵੀ ਖੁਸ਼ੀ ਨਾਲ ਇੱਦਾਂ ਦਾ ਕੰਮ ਨਹੀਂ ਕਰਦੇ, ਕਿਉਂਕਿ ਅਸੀਂ ਬੜੇ ਦਿਨਾਂ ਤੋਂ ਉਡੀਕ ਰਹੇ ਸੀ ਕਿ ਜਿਹੜੀ ਧਾਨ ਦੀ ਫਸਲ ਆ ਇਹਦੀ ਖਰੀਦ ਦੇ ਪ੍ਰਬੰਧ ਜਿਹੜੇ ਆ ਸਰਕਾਰ ਕਰੂਗੀ ਔਰ ਕਿਸਾਨਾਂ ਦੀ ਲੁੱਟ ਤੋਂ ਜਿਹੜੀ ਹੋ ਰਹੀ ਆ ਮੰਡੀ ਦੇ ਵਿੱਚ ਬਹੁਤ ਸਸਤੇ ਭਾਅ 'ਤੇ ਜਿਹੜਾ ਵਪਾਰੀ ਖਰੀਦ ਰਹੇ ਆ, ਉਹ ਤੋਂ ਕਿਸਾਨਾਂ ਦੀ ਜਿਹੜੀ ਆ ਰਾਹਤ ਮਿਲੂਗੀ। ਪਰ ਸਰਕਾਰ, ਪੰਜਾਬ ਸਰਕਾਰ ਨੇ ਬਹੁਤ ਢਿੱਲੇ ਜਿਹੜੇ ਆ ਕਦਮ ਚੁੱਕੇ ਆ ਔਰ ਉਹਨੇ ਮਤਲਬ ਮੌਕਾ ਦਿੱਤਾ ਹੈ ਕਿ ਕਿਸਾਨਾਂ ਦੀ ਲੁੱਟ ਹੋਵੇ, ਔਰ ਉਹਨੇ ਜਿਹੜੇ ਭਾਰਤ ਸਰਕਾਰ ਨਾਲ ਮਸਲੇ ਸੀਗੇ ਉਹ ਵੀ ਹੱਲ ਨਹੀਂ ਕੀਤੇ, ਔਰ ਜਿਹੜੇ ਆੜ੍ਹਤੀਆਂ ਨਾਲ ਮਸਲੇ ਸੀ, ਸ਼ੈਲਰਾਂ ਨਾਲ ਮਸਲੇ ਉਹ ਵੀ ਹੱਲ ਨਹੀਂ ਕੀਤੇ, ਔਰ ਇਹ ਤਮਾਸ਼ਬੀਨ ਜਿਹੜੇ ਆ ਉਹ ਬਣੀ ਹੋਈ ਹੈ ਸਰਕਾਰ। ਔਰ ਅਸੀਂ ਸਰਕਾਰ ਨੂੰ ਇਹ ਦੱਸਣੀ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਕਿਸਾਨਾਂ ਦਾ ਜਿਹੜਾ ਇਮਤਿਹਾਨ ਨਾ ਲਵੇ, ਔਰ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਕਿਸਾਨਾਂ ਦਾ ਇੱਕ ਇੱਕ ਦਾਣਾ ਐਮ ਐਸ ਪੀ 'ਤੇ ਚੁੱਕਾਂਗੇ, ਤੇ ਹੁਣ ਪਿਛਲੇ ਦਿਨਾਂ 'ਚ ਅਸੀਂ ਦੇਖ ਰਹੇ ਹਾਂ ਕਿ ਪੰਜ ਪੰਜ ਸੌ ਰੁਪਈਆ ਕੁਇੰਟਲ ਮਗਰ ਜਿਹੜਾ ਕਿਸਾਨਾਂ ਦੀ ਲੁੱਟ ਹੋ ਰਹੀ ਆ, ਔਰ ਐਮ ਐਸ ਪੀ 'ਤੇ ਜਦੋਂ ਖਰੀਦ ਹੋਣੀ ਸ਼ੁਰੂ ਹੋਣੀ ਸੀ ਉਹ ਸਰਕਾਰ ਨੇ ਪ੍ਰਬੰਧ ਨਹੀਂ ਕੀਤੇ। ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦੇਣ ਲਈ ਅੱਜ ਆਏ ਹਾਂ ਕਿ ਜਲਦ ਤੋਂ ਜਲਦ ਜਿਹੜੀ ਆ ਮਸਲੇ ਹੱਲ ਕਰਕੇ ਔਰ ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਆ ਉਹ ਬੰਦ ਹੋਵੇ ਔਰ ਐਮ ਐਸ ਪੀ 'ਤੇ ਜਿਹੜੀ ਆ ਉਹ ਖਰੀਦ ਜਿਹੜੀ ਆ ਸ਼ੁਰੂ ਕੀਤੀ ਜਾਵੇ।